ਸੋ ਕੱਲ ਤੋਂ ਪਾਤੜਾਂ ਸ਼ਹਿਰ ਦੇ ਵਿੱਚ ਫੈਲੀ ਹੋਈ ਡਾਇਰੀਆ ਦੀ ਬਿਮਾਰੀ ਦੇ ਕਾਰਨ ਅੱਜ ਵੀ ਜਿਹੜੇ ਮਰੀਜ਼ ਨੇ ਵਰਦਾਨ ਹਸਪਤਾਲ ਦੇ ਵਿੱਚ ਆਏ ਹੋਏ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਇੱਕ ਛੋਟਾ ਜਿਹਾ ਬੱਚਾ ਹੈ, ਇੱਕ ਹੋਰ ਲੜਕੀ ਹੈ ਅਤੇ ਅੱਜ ਵੀ ਮਰੀਜ਼ ਜਿਹੜੇ ਇੱਥੇ ਦਾਖਲ ਹੋਏ ਨੇ। ਸੋ ਵਰਦਾਨ ਹਸਪਤਾਲ ਬਹੁਤ ਵਧੀਆ ਜਿਹੜਾ ਇਲਾਜ ਹੈ ਇਹਨਾਂ ਦਾ ਕਰ ਰਿਹਾ ਹੈ ਅਤੇ ਵਾਕਿਆ ਹੀ ਡਾਇਰੀਆ ਦੀ ਬਿਮਾਰੀ ਫੈਲਣ ਮੌਕੇ ਇਹਨਾਂ ਲੋਕਾਂ ਦੇ ਲਈ ਵਰਦਾਨ ਸਾਬਤ ਹੋਇਆ ਹੈ ਵਰਦਾਨ ਹਸਪਤਾਲ। ਅਤੇ ਸਾਡੇ ਭਗਤ ਰਾਮ ਜੀ ਨੇ, ਸੋ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਹਨਾਂ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ। ਭਗਤ ਰਾਮ ਜੀ, ਇਹ ਕੀ ਸਮੱਸਿਆ ਹੀ ਆ ਇਹਦੇ ਬਾਰੇ?
ਸਮੱਸਿਆ ਸਰ ਜੀ ਇਹ ਨਾ, ਇੱਕ ਸਾਡਾ ਜਿਹੜਾ ਮੁਹੱਲਾ ਸ਼ਿਵ ਮੰਦਰ, उसके अंदर एक तो पानी गंदा आ रहा है। ਪਾਣੀ ਗੰਦੇ ਕੀ ਬਜਾਏ ਵੀ ਸਾਡਾ ਜਵਾਕ ਵੀ, ਜਿੰਨੇ ਗੁਜ਼ਰੀ ਗਏ ਪੁਰਾਣੇ ਵੀ, ਕਮ ਸੇ ਪੰਜਾਹ ਬੰਦੇ ਸਾਡੇ ਬਿਮਾਰੀ ਨਾਲ ਟੱਟੀਆਂ ਤੋਂ ਉਲਟੀਆਂ ਜੀ।
ਕਿੰਨੇ ਕੁ ਜਾਣੇ ਨੇ?
ਮੇਰੇ ਖਿਆਲ ਪੰਜਾਹ ਬੰਦੇ ਹੋਣੇ ਕਮ ਸੇ ਕਮ ਸਰ। ਕੱਲ ਤੋਂ ਸਾਰਾ ਚੱਲੇ ਕੇ ਗਿਆ ਜੀ, ਕਈ ਆ ਰਹੇ, ਕਈ ਆ ਰਹੇ।
ਅੱਛਾ। ਹੂੰ ਹੂੰ ਹੂੰ, ਅੱਜ ਵੀ ਆਇਆ ਕੋਈ?
ਅੱਜ ਵੀ ਆਏ ਜੀ, ਆ ਦੇਖੋ, ਹੁਣੇ ਆ ਕੇ ਦੇ ਨਾਲ ਗੱਲਬਾਤ ਕਰ ਲਓ, ਆ ਦੇਖੋ।
ਉਹ ਇਹ ਬੱਚੇ ਦੇ ਕੀ ਹਾਲਾਤ ਨੇ?
ਇਹਦੀ ਜੀ ਬਹੁਤ ਬੁਰੀ ਹਾਲਤ ਸੀ, ਤਾਂ ਠੀਕ ਹੋ ਗਿਆ ਥੋੜਾ ਜੀ, ਆਹ ਦੇਖੋ।
ਅੱਛਾ।
ਇਹ ਕੱਲ ਤਾਂ ਐਸਾ ਬੋਲ ਵੀ ਸਕਦਾ ਸੀ ਇਹ।
ਹੂੰ ਹੂੰ।
ਇਹਦਾ ਹਮਾਰੇ ਅਮਨ ਉਹ तो बैठा भी है, बैठा भी है। ये उन्हीं आए, पंद्रह मिनट हो गए आए।
ਅੱਛਾ, ਇਹ ਕੀ ਸਮੱਸਿਆ ਆਈ ਹੈ ਤੁਹਾਨੂੰ, ਅੱਜ ਆਏ ਹੋ ਤੁਸੀਂ?
ਜੀ, ਇਹੀ ਪਾਣੀ ਕਰਕੇ ਤਾਂ ਮਤਲਬ ਟੱਟੀਆਂ ਉਲਟੀਆਂ ਲੱਗੀਆਂ।
ਹੂੰ ਹੂੰ।
ਕੱਲ ਮੈਂ ਸ਼ਹਿਰ ਤੋਂ ਠੰਡੀ ਬੋਤਲ ਲਵਾ ਲਈ ਸੀ।
ਠੀਕ ਹੈ।
ਉਹਦੇ ਨਾਲ ਕੋਈ ਫਰਕ ਨਹੀਂ। ਇੱਥੇ ਆਂਦੇ ਸਾਰ ਮੈਨੂੰ ਇੱਕ ਘੰਟਾ ਹੋ ਗਿਆ।
ਹੂੰ ਹੂੰ,
ਘੰਟੇ 'ਚ ਮੈਂ ਬਿਲਕੁਲ ਸੈੱਟ ਹਾਂ।
ਠੀਕ ਹੈ। ਅੱਛਾ।
ਬਾਕੀ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਛੇਤੀ ਛੇਤੀ ਪਾਣੀ ਛੱਡੋ।
ਅੰਕਲ, ਇਹਦੇ ਨਾਲ ਦਰਦ ਰੁਕ ਜੂਗਾ, ਠੀਕ ਹੈ, ਘਬਰਾਹਟ ਵੀ ਠੀਕ ਹੋ ਜੂਗੀ।
ਸੋ ਪ੍ਰਸ਼ਾਸਨ ਵੱਲੋਂ ਥੋੜਾ ਬਹੁਤਾ ਧਿਆਨ ਆ ਜਿਹੜਾ ਇਸ ਸਮੱਸਿਆ ਵੱਲ ਦਿੱਤਾ ਗਿਆ ਹੈ, ਪਰ ਪੂਰਨ ਤੌਰ ਤੇ ਜਿਹੜਾ ਡਾਇਰੀਆ ਦਾ ਇਲਾਜ ਹੈ ਉਸ ਵੱਲ ਪ੍ਰਸ਼ਾਸਨ ਵੱਲੋਂ ਹਜੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ। ਜਿਵੇਂ ਕਿ ਇਹਨਾਂ ਦੇ ਮੁਹੱਲੇ ਦੇ ਵਿੱਚ ਪਾਣੀ ਆ ਰਿਹਾ ਹੈ ਅਤੇ ਇੱਕ ਸ਼ਿਵ ਮੰਦਿਰ ਦੇ ਪਿਛਲੇ ਪਾਸੇ ਸਵਾਮੀ ਮਾਰਕੀਟ ਹੈ, ਸੋ ਉੱਥੇ ਵੀ ਪਾਣੀ ਦੀ ਡੇਢ ਦੋ ਮਹੀਨੇ ਤੋਂ ਸਮੱਸਿਆ ਆ ਰਹੀ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਦਾ ਕਦੋਂ ਜਿਹੜੀ ਇਹ ਸਮੱਸਿਆ ਇਸ ਦਾ ਹੱਲ ਕਰਦਾ ਹੈ।